ਵਧੀਆ।
ਹੋਰ ਸੁਣਾ ਭਰਾ, ਕਿਵੇਂ ਹੈ ਤਾਂ? ਤੇ ਹਾਂਜੀ ਮਿੱਤਰੋ, ਆਪਾਂ ਆਏ ਸੀਗੇ ਅੱਜ ਪਿੰਡ ਕੁੱਸੇ ਬਾਈ ਤੇ ਹਾਂ, ਦਲਕਰਨ ਕੁੱਸਾ।
ਦਲਕਰਨ ਗੁੱਸਾ।
ਤੇ ਭਰਾ ਅੰਕਲ ਦਾ ਨਾਂ ਕੀ ਹੈ?
ਕਿਵੇਂ?
ਡੈਡੀ ਦਾ ਨਾਂ ਕੀ ਤੇਰੇ?
ਗੋਗੋ।
ਬਾਈ ਗੋਗੋ ਕੁੱਸਾ ਤੇ ਉਹਨਾਂ ਦੇ ਬਾਈ ਬੇਟਾ ਇਹ, ਤੇ ਬਹੁਤ ਸ਼ੌਂਕ ਆ ਮੁੰਡੇ ਨੂੰ ਕਬੂਤਰਾਂ ਦਾ। ਤੇ ਹੁਣ ਛੁੱਟੀਆਂ ਦਾ ਟਾਈਮ ਚੱਲਦਾ ਨਾ, ਤੇ ਫਾਦਰ ਸਾਹਿਬ ਨਾਲ ਕਬੂਤਰ ਵੀ ਸਵਾਉਂਦਾ, ਵਧੀਆ ਗੱਲ ਆ ਬਾਈ। ਤੇ ਆਪਾਂ ਤੁਹਾਨੂੰ ਸ਼ੌਂਕ ਦਾ, ਜੋੜੀ ਦਾ ਸ਼ੌਂਕ ਕਰਾਉਂਦੇ ਆ ਬਾਈ ਜਾਨਵਰਾਂ ਦਾ। ਇਹ ਬਲਵੀਰ ਗੋਸਲ ਤੋਂ ਬਾਈ ਜੋੜੀ ਆਈ ਸੀ 50,000 70,000 ਦੀ, ਤੇ ਉਹਦੇ ਦੋਨੇ ਪੱਠੇ ਆ ਬਾਈ, ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਰਹੇ ਬਾਈ, ਆਹ ਦੇਖ ਸਕਦੇ ਹੋ, 70,000 ਦੀ ਜੋੜੀ ਮੁੱਲ ਲਈ ਸੀ ਬਾਈ ਬਾਈਆਂ ਨੇ ਬਲਵੀਰ ਗੋਸਲ ਤੋਂ, ਤੇ ਰਾਜੇ ਰਾਣੇ ਕਬੂਤਰਾਂ ਦੀ ਬਲੱਡ ਲਾਈਨ ਇਹ। ਇਹ ਦੋਨੇ ਬਾਈ ਭਰਾ ਹੀ ਹੈਗੇ?
ਹਾਂ, ਦੋਨੇ ਭਰਾ।
ਠੀਕ ਹੈ ਵੀਰੇ। ਤੇ ਘਰੇ ਕਿਵੇਂ ਉੱਡਦੀ ਬਾਈ?
ਘਰੇ ਬਹੁਤ ਵਧੀਆ।
ਸਹੀ ਆ ਭਰਾ, ਸਹੀ ਆ। ਘਰੇ ਬਾਈ ਤਸੱਲੀਆਂ ਕਰਾਈਆਂ ਇਹਨਾਂ ਨੇ, ਤੇ ਦੇਖ ਸਕਦੇ ਹੋ ਬੈੱਡ ਇਹਨਾਂ ਦਾ ਬਾਈ, ਅੱਖਾਂ ਦੇਖ ਸਕਦੇ ਹੋ ਬਾਈ, ਉਹ ਬਾਈ ਬਾਈ ਦੇਖੋ ਯਾਰ ਅੱਖ ਥੱਲੇ ਥੱਲੇ ਤੋਂ ਇੱਕ ਇੱਕ ਅੱਖ ਤਾਂ ਥੱਲੇ ਤੋਂ ਖੱਟੀ ਆ, ਉੱਪਰੋਂ ਕਾਲੀ, ਤੇ ਇਧਰਲੀ ਦੇਖੋ ਬਾਈ, ਕਮਾਲ ਦੀ ਗੱਲ ਆ ਬਾਈ। ਇਹ ਆ ਬਾਈ ਲੋ ਦੇ ਰਾਜੇ ਆ ਇਹ ਕਬੂਤਰ। ਤੇ ਆਹ ਇਹਦਾ ਭਾਈ ਬਈ।
ਇਹ ਭਾਈ।
ਬੱਚੇ ਉਹਨਾਂ ਨੇ ਬਾਈ ਇਹਨਾਂ ਨੇ ਤਸੱਲੀਆਂ ਕਰਾਈਆਂ, ਤੇ ਆਹ ਦੇ ਨਾਲ ਹੀ ਆ ਇਹ ਲੋ ਵਾਲੇ। ਬਾਈਆਂ ਦੀ ਤਿਆਰੀ ਚੱਲੀ ਜਾਂਦੀ ਆ ਬਾਈ, ਹੁਣ ਕੱਢਣਗੇ ਇਹਨਾਂ ਨੂੰ। ਆਹ ਇਹਨਾਂ ਦੇ ਬੈੱਡ ਬਾਈ, ਪੱਲੇ ਦੇਖ ਸਕਦੇ ਹੋ, ਤੇ ਪੈਰ ਦਿਖਾਈ ਵੀਰੇ, ਦੇਖ ਸਕਦੇ ਹੋ ਬਾਈ। ਇਹ ਆ ਬਾਈ ਬਲਵੀਰ ਗੋਸਲ ਵਾਲੇ ਉਸਤਾਦ ਵਾਲੀ ਜੋੜੀ ਦੇ। ਇਹ ਆ ਰਾਜ ਰਾਣੇ ਕਬੂਤਰਾਂ ਚੋਂ ਹਨਾ ਵੀਰੇ? ਸਹੀ ਆ ਭਰਾ। ਲਓ ਮਿੱਤਰੋ, ਇਹ ਸੀ ਜੋੜੀ, ਤੇ A to Z ਹੀ ਨਸਲ ਆ ਬਾਈ ਸਾਰੀ ਇੱਥੇ। ਤੇ ਅਗਲੇ ਸਾਲ ਬਾਈਆਂ ਨੇ ਪੂਰੀ ਤਿਆਰੀ ਕਰੀ ਵੇ ਬਾਈ, ਗਾਂਹ ਨੂੰ ਛੱਡਣਗੇ। ਤੇ ਬਾਕੀ ਲਵ you ਆ ਭਰਾ ਸਾਰਿਆਂ ਨੂੰ, ਜਿੰਨੇ ਭਰਾ ਆਪਣੇ ਨਾਲ ਜੁੜੇ ਵੇ ਆ।